ਇਹ ਗਾਵਿਤ परमात्मा ਦੇ ਸਭ ਤੋਂ ਵੱਧ ਗੁਣ ਤੇ ਸਭ ਤੋਂ ਵੱਡਾ ਨਾਮ ਕਿ ਕੋਈ ਕਲਮ ਨਹੀਂ ਪਰਵਰਤ ਕੀਤੇ ਨੇ ਉਸ ਕਲਮ ਦੇ ਤਨੀ ਦਾ ਨਾਮ ਹੈ ਉਹ خدا ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਨਾ ਕੋਈ ਗੁਰੂ ਪੀਰੋ ਦੇ ਤੁਲ ਕਰਮ ਜਾਈ ਸਕਿਆ ਹੈ ਨਾ ਚਲਾ ਸਕੇਗਾ ਜਪ ਸੰ ਧਿਆਨ ਨਾਲ ਲੜੇ ਕਲਮ ਦਾ ਪ੍ਰਸ਼ਨ ਹੈ ਸ਼ਾਮ ਨੂੰ ਸਭੀ ਗੱਲ ਜਿੰਨ ਬਾ ਸ਼ਾਮਾਂ ਦਾ ਗਿਆਨ ਹੈ ਜਿਆਦੀ ਗੁਰੂ ਘਟੀ ਦੇ ਨਾਮ ਅਰਬੀ ਪਾਂਸੀ ਸੰਸ ست جماعتوں پڑھ کے لگ بھگ پروفیسر آ جاتے انہوں نے بس جی کہانی نہیں ہے پنجابی تو لگتا انہوں نے کوئی لینگویج نہیں ہوں دس اندر کر سکتے اسی کر کے ان چار دن نہیں لوگ جاتے ہیں گرو گوبند سنگشاہ کے قدمی بولتے ہیں کئی بھاشا جی سکھتر پڑھیے تو بیالی سال کی عمر کبھی پاس